ਲਾ ਲੈਣ ਦੋ ਦੋ ਮਿੰਟ ਉਹਨਾਂ ਨੂੰ, ਲਾ ਲੈਣ ਦੋ, ਕੋਈ ਨਾ, ਉਧਰ ਫਿਰ ਦੇਗ ਵਰਤਦੀ ਹੈ।
ਬਸ ਇਹਨਾਂ ਨੇ ਉਹ ਹਿਸਾਬ ਨਾਲ ਆਵਾਜ਼ ਮੈਂ ਆਪੇ ਸੈੱਟ ਕਰ ਲੈਣੀ, ਤੁਸੀਂ ਸ਼ੁਰੂ ਕਰ ਦਿਓ, ਚੰਗਾ। ਤੇਰਾ ਤਬਲੇ ਦੀ ਸੈਟਿੰਗ ਕਰ ਲਿਓ। ਕੱਲ੍ਹ ਨੂੰ ਨਾ ਆਪਣਾ
ਸਾਢੇ ਗਿਆਰਾਂ, ਸਾਢੇ ਗਿਆਰਾਂ ਹੋ ਗਿਆ।
ਹਾਂ ਬਾਬਾ ਜੀ, ਕੱਲ੍ਹ ਨੂੰ ਮੈਂ ਸੈੱਲ ਲੈ ਕੇ ਆਉਂਗਾ, ਉਹ ਤੇਰਾ ਸਮਾਨ ਉੱਥੇ ਤੁਹਾਨੂੰ ਬੁਲਾ।
ਉਹਨਾਂ ਨੇ ਬੰਦ ਉਧਰ ਤੁਹਾਡੇ
ਇਹ ਮੰਮਾ ਬਾਬੇ ਨਾਲ ਨਹੀਂ ਸਪੀਕਰ ਵਾਲਾ ਨਾਲ
ਆ ਉਧਰ ਨਾ ਲਾਓ।
ਲਾਈਵ ਚੱਲਦਾ, ਨਾਲੇ ਲਾਈਵ ਉਹਨਾਂ ਨੇ ਚੈਨਲ 'ਤੇ ਪਾਉਣਾ।
ਠੀਕ ਹੈ।
ਹਵਾ ਕਿਤੇ ਬੰਦ ਹੋ ਜਾਵੇ ਨਾ, ਮੈਂ ਕਹਿੰਦਾ ਉਮਰੀ ਤੋਂ ਵੀ ਪਤਾ ਦੂੰਗਾ।
ਸਤਨਾਮ ਵਾਹਿਗੁਰੂ, ਸਤਨਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਜੋ ਮਹੀਨਾਵਾਰ ਮੱਸਿਆ ਦੇ ਭੋਗ ਪੈ ਚੁੱਕੇ ਹਨ, ਹੁਣ ਆਪਣੇ ਜੋ ਉਲੀਕੇ ਨਗਰ ਵੱਲੋਂ ਉਲੀਕੇ ਗੁਰਮਤਿ ਸਮਾਗਮ ਹਨ, ਉਹਨਾਂ ਦੀ ਸ਼ੁਰੂਆਤ, ਤੀਜੇ ਦੀਵਾਨ ਦੀ ਸ਼ੁਰੂਆਤ ਹੋਣ ਲੱਗੀ ਹੈ। ਸੋ ਸੰਗਤ ਨੂੰ ਬੇਨਤੀ ਹੈ, ਜਿੱਥੋਂ ਤੱਕ ਵੀ ਆਵਾਜ਼ ਜਾਂਦੀ ਆ, ਸੰਗਤਾਂ ਵੱਧ ਤੋਂ ਵੱਧ ਪੰਡਾਲ ਵਿੱਚ ਸੱਜ ਕੇ ਗੁਰੂ ਦਾ ਜਸ ਕਰਨ ਦੀ ਖੇਚਲਾ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੜਾ ਵੱਡਾ ਸਟੈਂਡ?
ਜਿਨ੍ਹਾਂ ਸੰਗਤਾਂ ਵੱਲੋਂ ਗੁਰੂ ਦੇ ਲੰਗਰਾਂ ਦੀ ਸੇਵਾ ਵਿੱਚ ਆਪਣੀ ਕਿਰਤ ਕਮਾਈ ਨੂੰ ਸਫਲਾ ਕਰਦੇ ਹੋਏ ਸੇਵਾ ਆਈ ਆ, ਉਹਨਾਂ ਦੇ ਨਾਮ ਇਸ ਪ੍ਰਕਾਰ ਹਨ: ਜਸਵੰਤ ਸਿੰਘ ਸਾਨਪ, ਦਲੀਪ ਸਿੰਘ।